ਪੰਜਾਬੀ ਉਸ ਨੂੰ ਬਦਲਾਅ ਦਿਖਾਉਣਾ ਮੈਂ। ਖਰੜ ਦੇ ਨਾਲ ਔਜਲੇ ਪਿੰਡ ਦੇ ਕੋਲੇ ਰਿਆਤ ਬਹਿਰਾ ਯੂਨੀਵਰਸਿਟੀ ਆ, ਜਿੱਥੇ ਕਿ ਇੰਟਰਨੈਸ਼ਨਲ ਸਟੂਡੈਂਟ ਵੀ ਆਉਂਦੇ ਨੇ, ਇੱਥੇ ਕੋਟਾ ਆਉਂਦਾ ਉਹਨਾਂ ਦਾ। ਜਿਹੜਾ ਕੁਛ ਆਪਾਂ ਸੱਤਰ ਸਾਲ 'ਚ ਨਹੀਂ ਦੇਖਿਆ। ਚਲੋ ਪਹਿਲਾਂ ਆਪਾਂ ਉੱਥੋਂ ਸਟਾਰਟ ਕਰਦੇ ਹਾਂ। ਜਿਹੜੇ ਕਹਿੰਦੇ ਸੀ ਲਾਈਨਾਂ 'ਚ ਖੜ੍ਹ ਕੇ ਸਿਲੰਡਰ ਭਰਾਇਆ ਕਰਾਂਗੇ, ਹੋਰ ਤਾਂ ਆਪਾਂ ਬਾਹਲਾ ਕੁਛ ਕੀ ਬੋਲਣਾ ਗਾ। ਤੇ ਜਿਹੜੇ ਸਾਡੇ ਸਿੱਖਿਆ ਅਦਾਰੇ ਹੁੰਦੇ ਨੇ, ਜਿੱਥੋਂ ਸਾਡੇ ਬੱਚਿਆਂ ਨੇ ਕੋਈ ਸੇਧ ਲੈ ਕੇ ਨਿਕਲਣਾ, ਤੁਸੀਂ ਉਹ ਦੇਖੋ। ਪਤਾ ਨਹੀਂ ਕੀ ਸ਼ੌਂਕ ਆ ਇਹਨਾਂ ਨੂੰ ਫੋਟੋਆਂ ਦਾ, ਪਤਾ ਨਹੀਂ ਭੈਣ ਨੇ ਕੀ ਇਹਨਾਂ ਨੂੰ ਵਰਲਡ ਗਿਨੀਜ਼ ਬੁੱਕ ਜਿਹਨਾਂ ਨੇ ਉਹਦਾ ਨਾਮ ਦਰਜ ਕਰਾਉਣਾ ਗਾ, ਇੰਨੀਆਂ ਫੋਟੋਆਂ ਆ ਸਾਰਾ ਭਰਿਆ ਪਿਆ ਆ। ਤੁਸੀਂ ਦੇਖੋ ਆਪਦੀ ਅੱਖੀਂ ਦੇਖੋ ਤੁਸੀਂ। ਅੱਜ ਆਪਾਂ ਖੜੇ ਆ ਜੀ ਇਸ ਟਾਈਮ ਖਰੜ ਰਿਆਤ ਬਹਿਰਾ ਯੂਨੀਵਰਸਿਟੀ ਹੈ ਇਹ, ਕੁਰਾ- ਕੁਰਾਲੀ ਰੋਡ ਤੇ। ਆਹ ਗੇਟ ਇਹਨਾਂ ਬੰਦ ਕਰਿਆ ਹੋਇਆ। ਇੱਥੇ ਕੋਈ ਭਗਵੰਤ ਮਾਨ ਸਾਹਿਬ ਦਾ ਪ੍ਰੋਗਰਾਮ ਹੈ, ਮਹਿਲਾ ਵਿੰਗ ਲੀਡਰਸ਼ਿਪ ਟ੍ਰੇਨਿੰਗ ਪ੍ਰੋਗਰਾਮ। ਇਹ ਉਰੇ ਰਾਸ਼ਨ ਕਾਰਡ ਰਾਸ਼ਨ ਕਾਰਡ ਬਣਾ ਰਹੇ ਨੇ ਮਹਿਲਾ ਮਹਿਲਾ ਦੇ, ਇਹ ਉਹਨਾਂ ਵਾਸਤੇ ਟ੍ਰੇਨਿੰਗ ਕਰਾ ਰਹੇ ਨੇ ਇਹ। ਉਹ ਗਾਹਾਂ ਤੁਸੀਂ ਦੇਖੋ ਕਿੰਨੇ ਬੋਰਡ ਲੱਗੇ ਹੋਏ ਨੇ। ਇਹ ਹੈ ਬਦਲਾਅ, ਕਾਲਜ ਦੇ ਵਿੱਚ ਵੀ ਪੋਲਿਟਿਕਸ। ਐਂਟਰੀ ਉੱਧਰ ਹੀ ਰੱਖੀ ਇਹਨਾਂ ਨੇ ਸਾਰੀ। ਆਹ ਗੇਟ ਸਾਰਾ ਬੰਦ ਹੈ।